ਸ਼ਲੋਕ। ਹਉ ਹਉ ਕਰਤ ਬਿਹਾਨੀਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੀਆਂ ਦੀ ਐਸੀ ਹਾਲਤ ਹੈ, ਹਾਂ ਮੈਂ ਬੜਾ ਗਿਆਨੀ ਹੈ, ਮੈਂ ਬੜਾ ਪੰਡਤ ਹਾਂ, ਮੈਂ ਬੜਾ ਸੰਤ ਹਾਂ, ਮੈਂ ਬੜਾ ਸਰਦਾਰ ਹਾਂ। ਇਸ ਪ੍ਰਕਾਰ ਕਰਦਿਆਂ ਦੀ, ਹੰਗਤਾ ਕਰਦਿਆਂ ਦੀ ਉਮਰ ਜੀਆਂ ਦੀ ਬਿਹਾਨੀਆਂ ਗੁਜ਼ਰ ਗਈਆਂ।
ਸਾਕਤ ਮੁਗਧ ਅਜਾਨ।
ਸਾਧਕ ਸ਼ਕਤੀ ਦੇ ਉਪਾਸਕ ਰਹੇ, ਚੇਲੇ ਰਹੇ ਮਾਇਆ ਦੇ, ਮੂਰਖ ਹਨ ਪਰਮਾਰਥ ਵੱਲੋਂ, ਅਣਜਾਣ ਹਨ ਸ਼ਾਸਤਰ ਗਿਆਨ ਵੱਲੋਂ।
ਅੜੜਕ ਮੋਏ ਜਿਉ ਤ੍ਰਿਖਾਵੰਤ।
ਉਹ ਸਾਧ ਸੰਗਤ ਅੜਾ ਅੜਾ ਕੇ ਮਰ ਗਏ। ਜਿਸ ਪ੍ਰਕਾਰ ਤਿਹਾਏ ਪਸ਼ੂ ਉਡਾਉਂਦੇ ਰਹਿੰਦੇ ਹਨ, ਜਿਸ ਪ੍ਰਕਾਰ ਕੱਟੇ ਆਦਿ ਕਢਾਉਂਦੇ ਰਹਿੰਦੇ ਹੈ, ਇਉਂ ਰੜਕਾਂ ਕੱਢ ਕੱਢ ਕੇ ਕਦੇ ਕਿਸੇ ਪ੍ਰਕਾਰ ਦੀ ਰੜ ਕੱਢ ਲਈ, ਕਦੇ ਕਿਸੇ ਪ੍ਰਕਾਰ ਦੇ ਅੜਾਉਣ ਲੱਗੇ, ਸਾਨੂੰ ਆਹ ਦੁੱਖ ਹੈ। ਇਉਂ ਕੋਈ ਨਾ ਕੋਈ ਛਿੱਦਰ ਕੱਢ ਕੱਢ ਕੇ, ਰੜਕਾਂ ਕੱਢ ਕੱਢ ਕੇ, ਈਰਖਾ ਦੇ ਨਾਲ ਝਗੜੇ ਪਾ ਪਾ ਕੇ ਤਿਹਾਏ ਵਾਲੇ ਨੂੰ ਅੜਾ ਅੜਾ ਕੇ ਮਰ ਗਏ ਉਹ ਤੜਫ ਕੇ।
ਨਾਨਕ ਕਿਰਤ ਕਮਾਨ।
ਉਹਨਾਂ ਨੂੰ ਮਹਾਰਾਜ ਕਹਿੰਦੇ ਕਿਰਤੀ ਇਹ ਜੇ ਕਮਾਈ ਹੈ ਭਾਈ, ਉਹਦੀ ਕਰਨੀ ਦੇ ਅਨੁਸਾਰ ਅੰਤਰਜਾਮੀ ਨੂੰ ਫਲ ਦਿੱਤਾ ਹੈ, ਅਣਹੋਇਆ ਨਹੀਂ ਚੰਬੇੜਿਆ।
ਪੌੜੀ ਅੜਾੜਾ ਅੜਾ।
ਤਿਹਾਇਆਂ ਵਾਂਗੂ ਰੜਕ ਤਿਰਖਾ ਵਾਲੇ ਤਿਹਾਏ ਵਾਂਗੂ ਤੜਫ ਤੜਫ ਕੇ ਮਰ ਗਏ, ਅੜਾ ਅੜਾ ਕੇ ਮਰ ਗਏ। ਬਹੁਤ ਸਾਰੇ ਈਰਖਾ ਦੇ ਵਿੱਚ ਰਿੱਝ ਰਿੱਝ ਕੇ ਖਿੱਚ ਖਿੱਚ ਕੇ ਮਰ ਗਏ।
ਪੌੜੀ ਅੜਾੜਾ ਅੜਾੜ ਮਿਟੈ ਸੰਗ ਸਾਧੂ।
ਅੜਾੜੇ ਅੱਖਰ ਦੁਆਰਾ ਹਜ਼ੂਰ ਕਹਿੰਦੇ ਹਨ, ਅੜਾੜ ਲੜਾਈ ਹੈ ਨਾ ਜਿਹੜੀ, ਇਹ ਹਰ ਵਕਤ ਅੰਦਰ ਲੋਕਾਂ ਦੇ ਨਾਲ ਪਈ ਰਹਿੰਦੀ, ਕਦੇ ਕਿਸੇ ਨਾਲ ਖਹਿ ਪਿਆ, ਕਦੇ ਕਿਸੇ ਨਾਲ। ਇਹ ਸਾਧ ਸੰਗਤ ਕਰਨੇ ਕਰਕੇ ਲੜਾਈ ਵਾਲਾ ਸੁਭਾਅ ਮਿਟਦਾ, ਤਮੋ ਗੁਣ ਸੁਭਾਅ ਨਹੀਂ ਜਾਂਦਾ, ਐਵੇਂ ਬਣਿਆ ਹੀ ਰਹਿੰਦਾ ਹੈ। ਸਾਧ ਸੰਗਤ 'ਚ ਮਿਲ ਕੇ ਜੰਮਣ ਮਰਨ ਦੀ ਜਿਹੜੀ ਲੜਾਈ ਪਈ ਹੋਈ ਹੈ ਸਾਡੇ ਗਲ, ਕਾਮ ਕ੍ਰੋਧ ਦੀ ਲੜਾਈ ਪਈ ਆਸਰੀ ਸੰਪਦਾ ਦੈਵੀ ਸੰਪਦਾ ਦੀ, ਇਹ ਸਾਧ ਸੰਗਤ ਕਰਕੇ ਮਿਟਦੀ ਹੈ।
ਕਰਮ ਧਰਮ ਤਤ ਨਾਮ ਆਰਾਧੂ।
ਸਾਰੇ ਕਰਮ ਵੀ ਉਸ ਕਰ ਲਏ, ਨਿਤ ਨਿਮਿਤ ਪ੍ਰਾਸ਼ਚਿਤ ਕਾਮ ਆਦਿਕ, ਤੇ ਧਰਮ ਜੱਗ ਆਦਿ ਵੀ ਕਰ ਲਏ। ਇਹ ਜਿਹੜਾ ਨਾਮ ਦਾ ਆਰਾਧਨਾ ਅਸਲੀ ਤਤ ਸਿਧਾਂਤ ਹੈ। ਉਹਨਾਂ ਨੂੰ ਸਰੂਪ ਨੂੰ ਪਛਾਣ ਲਿਆ, ਤਤ ਦੇ ਗਿਆਨ ਨੂੰ ਪਾ ਲਿਆ, ਜੋ ਨਾਮ ਨੂੰ ਅਰਾਧੂ ਰਾਧਦਾ ਹੈ।
ਰੂੜੋ ਜਿਹ ਬਸਿਓ ਰਿਦ ਮਾਹੀ।
ਉਹ ਸੁੰਦਰ ਪਰਮੇਸ਼ਰ ਸਾਧ ਸੰਗਤ ਜੀ ਇਹਨਾਂ ਦੇ ਹਿਰਦੇ 'ਚ ਵਸ ਗਿਆ ਹੈ, ਸਾਹਿਬ ਕਹਿੰਦੇ ਹਨ।
ਉਆ ਕੀ ਉੜਾੜ ਮਿਟਤ ਬਿਨ ਸਾਹੀ।
ਉਹਨਾਂ ਦੀ ਸਾਧ ਸੰਗਤ ਜੀ ਜਿਹੜਾ ਲੜਾਈ ਵੀ ਸਾਰੀ ਮਿਟ ਜਾਂਦੀ ਹੈ, ਨਾ ਜੰਮਣ ਮਰਨ ਦੀ ਲੜਾਈ ਹੈ, ਨਾ ਕਾਮ ਕ੍ਰੋਧ ਦੀ ਲੜਾਈ ਹੈ, ਨਾ ਸੁਭ ਤੇ ਸੁਭ ਸੁਭਾਅ ਦੀ ਲੜਾਈ ਹੈ, ਨਾ ਦੁਨੀਆ ਦੀ ਲੜਾਈ ਹੈ। ਤੇ ਮਿਟਣਾ ਬਿਨ ਸਾਹੀ, ਜਿਹੜੀ ਬਨਸਾਉਣ ਵਾਲੀ ਹੈ, ਨਾਸ ਕਰਨ ਵਾਲੀ ਲੜਾਈ ਜੀਆਂ ਦੇ ਖੂਹਣੀਆਂ ਦੇ ਖੂਹਣੀਆਂ ਦੇਖੋ ਖਿਮਾ ਵੀ ਹੋਣੇ ਖਪ ਗਏ ਖੂਹਣ ਲੱਖ ਅਸੰਖ, ਲੱਖਾਂ ਹੀ ਅਣਗਿਣਤ ਖੂਹਣੀਆਂ ਖਪ ਗਈਆਂ ਜਿਸ ਲੜਾਈ ਵਿੱਚ। ਉਹ ਬਿਨਸਾਹੀ ਨਾਸ ਕਰਾਉਣ ਵਾਲੀ ਜਿਹੜੀ ਲੜਾਈ ਹੈ ਉਹਨਾਂ ਦੀ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ ਹਨ,
ਉਆ ਕੀ ਉੜਾੜ ਮਿਟਤ ਬਿਨ ਸਾਹੀ।
ਬਿਨਸਾਹੀ ਨਾਸ ਕਰਾਉਣ ਵਾਲੀ ਜਿਹੜੀ ਲੜਾਈ ਹੈ ਉਹਨਾਂ ਦੀ ਉਹ ਮਿਟ ਗਈ ਹੈ। ਤੇ ਬਿਨ ਸਾਹੀ, ਸਾਹੀ ਪਾਪਾਂ ਦੇ ਕਲੰਕ ਤੋਂ ਸ਼ਾਹੀ ਤੋਂ ਰਹਿਤ ਹੋ ਗਏ ਹੈ। ਅਤੇ ਇਸ ਪ੍ਰਕਾਰ ਸਾਧ ਸੰਗਤ ਜੀ ਬਿਨ ਸਾਹੀ ਉਹਨਾਂ ਦੀ ਵਾਕੀ ਰਾੜ ਮਿੜਤ ਲੜਾਈ ਵੀ ਮਿਟ ਜਾਂਦੀ ਹੈ ਤੇ ਬਿਨ ਸਾਹੀ ਉਹ ਸ਼ਾਹੀ ਪਾਪਾਂ ਦੀ ਕਾਲਖ ਤੋਂ ਵੀ ਰਹਿਤ ਹੋ ਗਏ ਹੈ। ਜਿਹੜੀ ਬਿਨਸਾਉਣ ਵਾਲੀ ਨਾਸ ਕਰਨ ਵਾਲੀ ਸੀ ਉਹ ਨਾਸ ਹੋ ਗਈ ਹੈ ਉਹਨਾਂ ਦੀ।
ਅੜਾੜ ਕਰਤ ਸਾਕਤ ਗਾਵਾਰਾ।
ਅੜਾੜ ਲੜਾਈਆਂ ਕਰਦੇ ਰਹਿੰਦੇ, ਰਾੜ ਝਗੜੇ ਕਰਦੇ ਰਹਿੰਦੇ, ਸਾਖਤ ਪੁਰਖ ਹਨਗੇ, ਗਵਾਰ ਬੇਅੰਤ ਬੇਸਮਝ ਹਨ ਚੰਡਾਲਾਂ ਦੀ ਨਿਆਈ।
ਜਿਹ ਹੀਐ ਅਹੂੰ ਬੁੱਧ ਬਿਕਾਰਾ।
ਜਿਨ੍ਹਾਂ ਦੇ ਹਿਰਦੇ 'ਚ ਬਾਹਲੀ ਹੰਕਾਰ ਵਾਲੀ ਬੁੱਧੀ ਹੈ, ਵਿਕਾਰਾਂ ਵਿੱਚ ਫਸੇ ਹੋਏ ਹੈ, ਉਹ ਲੜਾਈਆਂ ਟੰਟੇ ਕਰਦੇ ਰਹਿੰਦੇ ਹਨ। ਸਾਧ ਸੰਗਤ ਜੀ ਜੰਗ ਦਾ ਵੀ ਕੋਈ ਸਮਾਂ ਹੈ। ਇੱਕ ਤਾਂ ਇਹੋ ਜਿਹਾ ਜੰਗ ਹੈ ਜਿਵੇਂ Guru_Gobind_Singh ਸਾਹਿਬ ਮਹਾਰਾਜ ਨੂੰ ਕੁੱਲ ਦੁਨੀਆ ਦੀ ਰੱਖਿਆ ਕਰਨ ਵਾਸਤੇ ਚਾਰੇ ਸਾਹਿਬਜ਼ਾਦੇ ਵਾਰਨੇ ਪਏ ਤੇ ਲੱਖਾਂ ਸਿੰਘ ਸ਼ਹੀਦ ਕਰਨੇ ਪਏ। ਖਾਲਸੇ ਨੂੰ ਜ਼ੁਲਮ ਨੂੰ ਮੇਟਣ ਵਾਸਤੇ 35,000 ਨੂੰ ਕੁਰਬਾਨੀਆਂ ਹੀ ਕੀਤੀਆਂ। ਜ਼ੁਲਮ ਦੇ ਰਾਜ ਨੂੰ ਸਾਰੇ ਨੂੰ ਖਾਰੇ ਸਮੁੰਦਰ 'ਚ ਉਹਦੀ ਜੜ ਪਾ ਕੇ ਧਰਮ ਦਾ ਰਾਜ ਕਾਇਮ ਕਰਤਾ। ਇਹ ਤਾਂ ਹੈ ਸਾਧ ਸੰਗਤ ਜੀ ਲੜਨਾ ਯੋਗ। ਇਹ ਹੈ ਗਰੀਬਾਂ ਦੀ ਰੱਖਿਆ ਕਰਨ ਵਾਸਤੇ ਜਿੱਥੇ ਗਊਆਂ ਦੇ ਬੱਗ ਬੰਨ੍ਹ ਬੰਨ੍ਹ ਕੇ ਲਈ ਜਾਂਦੇ ਹੋਣ ਕਸਾਈ, ਉਹਨਾਂ ਤੋਂ ਛੁਡਾਉਣਾ ਕੋਈ ਪਾਪ ਨਹੀਂ ਹੈ। ਇਸੇ ਪ੍ਰਕਾਰ ਲੜਕੀਆਂ ਨੂੰ ਸਾਧ ਸੰਗਤ ਜੀ 18-18 ਹਜ਼ਾਰ ਨੂੰ ਜਦੋਂ ਜ਼ਾਲਮ ਲਈ ਜਾਂਦੇ ਸਨ, 30,000 22,000 ਲੜਕੀਆਂ ਨੂੰ ਸਿੰਘਾਂ ਨੇ ਸੱਤਾਂ ਸੱਤਾਂ ਦਿਨਾਂ ਦੇ ਭੁੱਖਿਆਂ ਨੂੰ ਉਹਨਾਂ ਨੂੰ ਛੁਡਾ ਕੇ ਫੇਰ ਅੰਨ ਖਾਧਾ। ਇਹ ਹੈ ਧਰਮ ਦੀ ਲੜਾਈ, ਇਹ ਹੈ ਜ਼ੁਲਮ ਨੂੰ ਮੇਟਣ ਵਾਸਤੇ। ਇਹਦੀ ਬਾਬਤ ਗੁਰੂ ਸਾਹਿਬ ਨੇ ਕਿਹਾ ਸ਼ਸਤਰਹੀਣ ਕਬਹੂ ਨ ਹੋਈ, ਰਹਿਤ ਬੰਦ ਸਿੰਘ ਹੈ ਸੋਈ। ਸ਼ਸਤਰ ਤੋਂ ਹੀਣੇ ਨਹੀਂ ਕਦੇ ਹੋਣਾ ਚਾਹੀਦਾ, ਰਹਿਤ ਵਾਲਾ ਉਹ ਸਿੰਘ ਹੈ। ਅਤੇ ਜਿਹੜੀ ਆਪੋ ਵਿੱਚ ਐਵੇਂ ਟੰਟੇ ਫਸਾਦ ਕਰਕੇ ਭਰਾਵਾਂ ਦਾ ਹੀ ਲੜਾਈ ਕਰਕੇ ਮਰਦੇ ਰਹਿਣਾ, ਉਹਦੀ ਬਾਬਤ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਹਿਰਦੇ 'ਚ ਹੰਕਾਰ ਵਾਲੀ ਬੁੱਧੀ ਹੈ ਤੇ ਵਕਾਰ ਹੈ, ਉਹ ਲੜਾਈਆਂ 'ਚ ਫਸ ਫਸ ਕੇ ਮਰਦੇ ਹਨ। ਧਰਮ ਦੀ ਰੱਖਿਆ ਵਾਸਤੇ ਕੁਰਬਾਨੀ ਕਰਨੀ ਐਡੀ ਵੱਡੀ ਮਹਾਰਾਜ ਕੀਤੀ ਹੈ, 1.25 ਲੱਖ ਸੇ ਇੱਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਇਹ ਵਡਿਆਈ ਦਿੱਤੀ ਹੈ। ਸੋ ਇੱਥੇ ਹਜ਼ੂਰ ਜਿਹੜੇ ਲੋਕ ਆਪੋ ਵਿੱਚ ਈਰਖਾ ਨਾਲ ਮਰਦੇ ਹੈ, ਧਰਮ ਦੀ ਕੋਈ ਲੜਕੀਆਂ ਦੀ ਰੱਖਿਆ ਨਹੀਂ ਕਰਨੀ, ਧਰਮ ਦੀ ਰੱਖਿਆ ਨਹੀਂ ਕਰਨੀ, ਤੇ ਉਹਨਾਂ ਆਦਮੀਆਂ ਦੀ ਬਾਬਤ ਸੱਚੇ ਪਾਤਸ਼ਾਹ ਸਾਡੇ ਆਪੋ ਵਿੱਚ ਜਿਵੇਂ ਕੈਰੋਂ ਪਾਂਡੋ ਲੜ ਕੇ ਮਰ ਗਏ, ਇਸ ਪ੍ਰਕਾਰ ਦੀ ਹਾਲਤ ਬਾਬਤ ਕਹਿ ਰਹੇ ਹਨ।
ਜਿਹ ਹੀਐ ਅਹੂੰ ਬੁੱਧ ਬਿਕਾਰਾ।
ਜਿਨ੍ਹਾਂ ਦੇ ਹਿਰਦੇ ਮੇਰੀ ਮੇਰੀ ਕੈਰੋਂ ਕਰਦ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਚਲੇ ਥਾ ਦੇਹੀ ਗਿਰਜ ਨਾ ਖਾਈ। ਜਿਨ੍ਹਾਂ ਦੇ ਹਿਰਦੇ 'ਚ ਹੰਕਾਰ ਵਾਲੀ ਬੁੱਧੀ ਹੈ ਤੇ ਵਕਾਰ ਕਾਮ ਆਦਿਕ ਹੈ, ਉਹ ਇਸ ਪ੍ਰਕਾਰ ਨਾਸ ਹੁੰਦੇ ਹਨ ਆਪੋ ਵਿੱਚ।
ਅੜਾੜਾ ਗੁਰਮੁਖ ਅੜਾੜ ਮਿਟਾਈ।
ਸਤਿਗੁਰੂ ਜੀ ਕਹਿੰਦੇ ਅੜਾੜੇ ਅੱਖਰ ਦੁਆਰਾ ਗੁਰਮੁਖਾਂ ਦੇ ਅੰਦਰੋਂ ਅੜਾ ਲੜਾਈ ਸੱਚੇ ਪਾਤਸ਼ਾਹ ਮੇਟ ਦਿੱਤੀ ਹੈ।
ਨਿਮਖ ਮਾਹਿ ਨਾਨਕ ਸਮਝਾਈ।
ਜਿਨ੍ਹਾਂ ਨੂੰ ਨਿਮਖ ਮਾਤਰ ਸੇ ਇਹ ਸਮਝਾਤੀ ਮਹਾਰਾਜ ਨੇ, ਖਿੰਦੇ ਵਿੱਚ ਕਿਰਪਾ ਦ੍ਰਿਸ਼ਟੀ ਕੀਤੀ, ਸਮਝ ਪੈ ਗਈ ਉਹਨਾਂ ਨੂੰ ਆਤਮਾ ਪਰਾਤਮਾ ਏਕੋ ਕਰਨ ਦੀ। ਉਹਨਾਂ ਦੇ ਟੰਟੇ ਲੜਾਈਆਂ ਮਿਟ ਗਈਆਂ ਹਨ, ਉਹ ਸੁਖੀ ਹੋ ਗਏ ਹਨ। ਜ਼ੁਲਮ ਨੂੰ ਨਾਸ਼ ਕਰਨ ਵਾਸਤੇ ਸੱਚੇ ਪਾਤਸ਼ਾਹ ਜੀ ਨੇ ਕਲਗੀਧਰ ਬਚਨ ਕੀਤੇ ਸੀ। ਦਾਦੂ ਦੁਆਰੇ ਜਦੋਂ ਗਏ, ਜੈਤ ਰਾਮ ਨੂੰ ਪੁੱਛਿਆ ਸੀ, ਮਹਾਰਾਜ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ। ਮਹਾਰਾਜ ਸਾਹਿਬ ਨੇ ਕਿਹਾ, ਭਾਈ ਧਰਮ ਦੇ ਵਾਸਤੇ ਉਹਨਾਂ ਦੇ ਸੀਸ ਲੱਗੇ ਹੈ, ਜੇ ਅਸੀਂ ਨਾ ਸਾਹਿਬਜ਼ਾਦੇ ਵਾਰਦੇ ਹਿੰਦ ਦੀ ਰੱਖਿਆ ਨਹੀਂ ਸੀ ਹੋ ਸਕਣੀ। ਜੈਤ ਰਾਮ ਸੁਣ ਕੇ ਜੈਤ ਰਾਮ ਨੇ ਚਰਨ ਪਕੜ ਲਏ, ਸੱਤ ਹੈ ਮਹਾਰਾਜ, ਆਪ ਬਿਨਾਂ ਕੌਣ ਰਾਖਾ ਹੈ। ਇਉਂ ਨਿਮਖ ਦੇ ਵਿੱਚ ਸਮਝ ਪੈ ਗਈ ਉਹਨਾਂ ਨੂੰ, ਦੁਨੀਆ ਦੀ ਲੜਾਈ ਉਹਨਾਂ ਦੀ ਗੁਰਮੁਖਾਂ ਦੇ ਅੰਦਰੋਂ ਮਿਟ ਗਈ ਹੈ। ਸਦਾ ਲੋਕ ਸੁਖੀ ਪਰਲੋਕ ਸੁਹੇਲੇ ਹਨ। ਹੋ
ਅੜਾੜਾ ਗੁਰਮੁਖ ਅੜਾੜ ਮਿਟਾਈ, ਨਿਮਖ ਮਾਹਿ ਨਾਨਕ ਸਮਝਾਈ।
ਦੇਖੋ ਮਾਹਿ ਨਾਨਕ ਸਮਝਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਰੀ ਮਹੱਲਾ ਤੀਜਾ, ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਦਇਆਲ ਨਾਮ ਦਿਓ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟੋ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਭੰਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਭੰਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ,
ਸਲੋਕ। ਸਾਧੂ ਕੀ ਮਨ ਓਟ ਗਹੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅੰਤਰਜਾਮੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ 52 ਅੱਖਰੀ ਅੰਮ੍ਰਿਤ ਰੂਪ ਬਾਣੀ ਦੇ ਅੰਦਰ ਗੁਰਮੁਖੀ ਦੇ ਲਿਹਾਜ਼ ਦੇ ਨਾਲ ਆਪ ਜੀ ਨੇ ਅੜਾੜਾ ਅੱਖਰ ਵੀ ਨਾਲ ਰੱਖਿਆ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੇ ਅੱਗੇ ਹੁਣ ਸੰਖਾ, ਸਾਹਾ, ਲੰਖਾ, ਲਾਹਾ ਇਹ ਅੱਖਰ ਹਨ ਜਿਹੜੇ ਉਹਨਾਂ ਨੂੰ ਮਹਾਰਾਜ ਸਾਹਿਬ ਨਿਰੂਪਣ ਕਰਦੇ, ਉਚਾਰਨ ਕਰਦੇ ਹਨ।
ਸ਼ਲੋਕ। ਸਾਧੂ ਕੀ ਮਨ ਓਟ ਗਹੁ।
ਹਜ਼ੂਰ ਫਰਮਾਉਂਦੇ ਹਨ ਕਿ ਭਾਈ ਆਪਣੇ ਮਨ ਦੇ ਅੰਦਰ ਸਾਧੂ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੈ, ਜਿਹੜੇ ਸਾਧੂ ਸ੍ਰੇਸ਼ਟ ਪੁਰਖ ਹਨਗੇ, ਜਿਨ੍ਹਾਂ ਦੀ ਸੰਗਤ ਕਰਕੇ ਮਨ ਸਾਧੂ ਸਾਧਿਆ ਜਾਵੇਗਾ, ਜਿਨ੍ਹਾਂ ਦੀ ਸੰਗਤ ਕਰਕੇ ਮਨ ਦੇ ਪਾਂਬਰ ਸੁਭਾਅ, ਬਖਈ ਸੁਭਾਅ ਮਿਟ ਕਰਕੇ ਸ੍ਰੇਸ਼ਟ ਗਿਆਨਵਾਨ ਸੁਭਾਅ ਬਣ ਜਾਣਗੇ ਅਤੇ ਮਨ ਜਿਹੜਾ ਹੈ ਇਹ ਰੁਕ ਜਾਵੇਗਾ, ਮਲ ਵਿਖੇ ਵਰਨਾ ਆਦਿਕਾਂ ਦੀ ਮੈਲ ਨੂੰ ਧੋ ਲਵੇਗਾ। ਐਸੇ ਜਿਹੜੇ ਮਹਾਂਪੁਰਖ ਸਾਧੂ ਹਨ।
ਸਾਧੂ ਕੀ ਮਨ ਓਟ ਗਹੁ।
ਹੇ ਮਨਾ, ਉਹਨਾਂ ਦੀ ਓਟ ਤੇ ਗ੍ਰਹਿਣ ਕਰਨਾ ਕਰ ਆਪਣੇ ਹਿਰਦੇ ਦੇ ਅੰਦਰ।
ਉਕਤ ਸਿਆਣਪ ਤਿਆਗ।
ਜਿਹੜਾ ਤੇਰੇ ਅੰਦਰ ਕਥਨ ਦੀ ਚਤਰਾਈ ਹੈ, ਬੜਾ ਮੈਨੂੰ ਕਥਨ ਚੰਗਾ ਕਰਨਾ ਆਉਂਦਾ, ਮੇਰੇ ਜੈਸਾ ਕੋਈ ਲੈਕਚਰ ਨਹੀਂ ਕਰ ਸਕਦਾ, ਮੇਰੇ ਜੈਸਾ ਕੋਈ ਵਖਿਆਨ ਨਹੀਂ ਕਰ ਸਕਦਾ, ਇਹ ਕਥਨ ਦੀ ਚਤਰਾਈ ਛੱਡ ਦੇ। ਅਤੇ ਸਿਆਣਪ ਬੁੱਧੀ ਦੀ ਕਿ ਮੇਰੇ ਜੈਸਾ ਦਨਾ ਕੋਈ ਨਹੀਂ ਹੈ, ਮੈਂ ਹਰ ਇੱਕ ਪਦਾਰਥ ਦੀ ਪਛਾਣ ਕਰਨ ਵਾਲਾ ਹਾਂ, ਇਹ ਬੁੱਧੀ ਦੀ ਜਿਹੜੀ ਸਿਆਣਪ ਹੈ ਚਾਤਰਤਾ ਵਾਲੀ, ਇਸ ਨੂੰ ਵੀ ਛੱਡ ਦੇ, ਹਜ਼ੂਰ ਕਹਿੰਦੇ ਹਨ।
ਗੁਰ ਦੀਖਿਆ ਜਿਹ ਮਨ ਬਸੈ।
ਇਹ ਭਾਈ ਸਤਿਗੁਰੂ ਸਾਹਿਬ ਦੀ ਸਿੱਖਿਆ ਜਿਨ੍ਹਾਂ ਪੁਰਖਾਂ ਦੇ ਮਨ 'ਚ ਵਸ ਜਾਂਦੀ ਹੈ,
ਨਾਨਕ ਮਸਤਕ ਭਾਗ।
ਉਹੀ ਉੱਤਮ ਪੁਰਖ ਹੁੰਦੇ ਹਨ। ਜਿਹੜਾ ਕਥਨ ਦੀ ਚਤਰਾਈ ਨਾਲ ਗੁਰੂ ਸਾਹਿਬ ਦੀ ਸਿੱਖਿਆ ਤੋਂ ਬੇਮੁਖ ਰਹੇ, ਉਹ ਮੂਰਖ ਹੁੰਦਾ। ਅਤੇ ਜਿਹੜਾ ਬੁੱਧੀ ਦੀ ਸਿਆਣਪ ਕਰਕੇ ਗੁਰੂ ਸਾਹਿਬ ਦੀ ਸਿੱਖਿਆ ਤੋਂ ਬੇਮੁਖ ਰਹੇ, ਉਹ ਬੇਸਮਝ ਹੁੰਦਾ, ਨਿਰਬੁੱਧ ਹੁੰਦਾ ਹੈ। ਇਸ ਕਰਕੇ ਹਜ਼ੂਰ ਫਰਮਾਉਂਦੇ ਹਨ, ਆਪਣੀ ਕਥਨ ਦੀ ਚਤਰਾਈ ਛੱਡ ਕੇ, ਆਪਣੀ ਬੁੱਧੀ ਦੀ ਸਿਆਣਪ ਨੂੰ ਤਿਆਗ ਕਰਕੇ ਗੁਰੂ ਸਾਹਿਬ ਦੀ ਸਿੱਖਿਆ ਜੋ ਦੀਕਸ਼ਿਤ ਮੰਤਰ ਹੈ ਸਤਿਨਾਮ ਵਾਹਿਗੁਰੂ, ਇਹ ਜਿਨ੍ਹਾਂ ਦੇ ਮਨ 'ਚ ਵਸ ਜਾਂਦਾ ਹੈ,
ਨਾਨਕ ਮਸਤਕ ਭਾਗ।
ਉਹਨਾਂ ਦੇ ਮੱਥੇ ਦੇ ਸਿਰੋਮਣੀ ਭਾਗ ਹਨ। ਉਹ ਉੱਤਮ ਭਾਗਾਂ ਵਾਲੇ ਪੁਰਖ ਹਨ ਜਿਨ੍ਹਾਂ ਦੇ ਗੁਰੂ ਸਾਹਿਬ ਦੀ ਸਿੱਖਿਆ ਮਨ 'ਚ ਵਸਦੀ ਹੈ।
ਪੌੜੀ। ਸੱਸਾ ਸਰਨ ਪਰੇ ਅਬ ਹਾਰੇ।
ਅਤੇ ਉਹ ਗੁਰਮੁਖਾਂ ਦਾ ਜੀਵਨ ਇਸ ਪ੍ਰਕਾਰ ਦਾ ਹੈ, ਉਹ ਇਉਂ ਕਹਿੰਦੇ ਹਨ ਕਿ ਹੇ ਮਹਾਰਾਜ, ਹਾਰ ਕਰਕੇ ਅਸੀਂ ਵੇਦਾਂ ਸ਼ਾਸਤਰਾਂ ਦੇ ਉਪਦੇਸ਼ ਨੂੰ ਸੁਣ ਸੁਣ ਕੇ ਧਾਰਨ ਨਾ ਹੋ ਸਕਿਆ, ਇਸ ਕਰਕੇ ਅਸੀਂ ਹਾਰ ਕਰਕੇ ਆਪ ਸਾਰਿਆਂ ਪਾਸਿਆਂ ਤੋਂ ਆਪ ਜੀ ਕੀ ਸ਼ਰਨ ਪਏ ਇਸ ਮਨੁੱਖਾ ਜਨਮ ਵਿੱਚ।
ਸਾਸਤਰ ਸਿਮਰਤ ਵੇਦ ਪੁਕਾਰੇ।
6 ਸ਼ਾਸਤਰਾਂ ਤੇ 27 ਸਿਮਰਤੀਆਂ, 4 ਵੇਦ ਵੀ ਇਹ ਪੁਕਾਰਦੇ ਹਨ, ਪੁਕਾਰ ਕੇ ਵੇਖੇ ਹਨ, ਇਹਨਾਂ ਨੂੰ ਪੜ੍ਹ ਕੇ ਵੇਖਿਆ, ਇਹ ਪੁਕਾਰਦੇ ਹਨ।
ਸੋਧਤ ਸੋਧਤ ਸੋਧ ਵਿਚਾਰਾ।
ਸੋਧਿਆ ਸ਼ਾਸਤਰਾਂ ਨੂੰ, ਸੋਧਿਆ ਸਿਮਰਤੀਆਂ ਨੂੰ, ਸੋਧਿਆ ਹੈ ਪੁਰਾਣਾਂ ਨੂੰ, ਵਿਚਾਰ ਕੀਤੀ ਹੈ ਵੇਦਾਂ ਦੀ।
ਬਿਨ ਹਰ ਭਜਨ ਨਹੀਂ ਛੁਟਕਾਰਾ।
ਸਾਰਿਆਂ ਦਾ ਇਹ ਤੱਤ ਸਿਧਾਂਤ ਹੈ ਕਿ ਬਿਨਾਂ ਹਰੀ ਦੇ ਭਜਨ ਕਰੇ ਤੋਂ ਛੁਟਕਾਰਾ ਕਿਸੇ ਦਾ ਨਹੀਂ ਹੋਣਾ, ਮੁਕਤ ਨਹੀਂ ਕੋਈ ਹੋ ਸਕੇਗਾ। ਸੋਧਿਆ ਹੈ ਯੱਗ ਆਦਿ ਕਰਮਾਂ ਵਾਲਿਆਂ ਨੂੰ, ਸੋਧਿਆ ਹੈ ਕਰਮ ਕਾਂਡੀਆਂ ਦੇ ਤਾਈਂ, ਸੋਧ ਕੇ ਵੇਖਿਆ ਉਪਾਸ਼ਕਾਂ ਲੋਕਾਂ ਨੂੰ, ਵਿਚਾਰ ਕੇ ਵੇਖਿਆ ਤੱਤ ਗਿਆਨੀਆਂ ਦੀ ਵਿਚਾਰ ਨੂੰ, ਬਿਨਾਂ ਹਰੀ ਭਜਨ ਤੋਂ ਛੁਟਕਾਰਾ ਨਹੀਂ ਕਿਸੇ ਦਾ ਹੈ। ਸੋਧ ਕੇ ਵੇਖਿਆ ਸਰੀਰ ਵਿੱਚ, ਸੋਧ ਕੇ ਵੇਖਿਆ ਬਾਣੀ ਦੁਆਰਾ, ਸੋਧ ਕੇ ਵੇਖਿਆ ਹੈ ਮਨ ਦੁਆਰਾ, ਵਿਚਾਰ ਕਰਕੇ ਸਤਸੰਗਤ ਦੁਆਰਾ ਇਹ ਨਿਸ਼ਚੈ ਕੀਤਾ ਹੈ ਬਿਨਾਂ ਹਰੀ ਦੇ ਭਜਨ ਤੋਂ ਛੁਟਕਾਰਾ ਕਿਸੇ ਦਾ ਨਹੀਂ ਹੁੰਦਾ ਹੈ।
ਸਾਸ ਸਾਸ ਹਮ ਭੂਲਨ ਹਾਰੇ।
ਮਹਾਰਾਜ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਆਉਂਦੇ ਜਾਂਦੇ ਸਵਾਸ ਦੇ ਨਾਲ ਅਸੀਂ ਭੁੱਲਣ ਵਾਲੇ ਹਾਂ। ਸੱਚੇ ਪਾਤਸ਼ਾਹ ਹਰ ਵਕਤ ਗਲਤੀਆਂ ਕਰਦੇ ਰਹਿੰਦੇ ਹਾਂ।
ਤੁਮ ਸਮਰੱਥ ਅਗੰਤ ਅਪਾਰੇ।
ਇਹ ਸਵਾਸਾਂ ਦੇ ਸਵਾਸ ਰੂਪ ਅਸੀਂ ਆਪ ਨੂੰ ਚੇਤੇ ਨਹੀਂ ਕਰਦੇ, ਅਸੀਂ ਭੁੱਲਣ ਵਾਲੇ ਹਾਂ, ਆਪ ਨੂੰ ਵਿਸਾਰ ਦਿੰਦੇ ਹਾਂ। ਆਪ ਸਾਰਿਆਂ ਦਾ ਜੀਵਨ ਰੂਪ ਹੋ।
ਤੁਮ ਸਮਰੱਥ ਅਗੰਤ ਅਪਾਰੇ।
ਤੁਸੀਂ ਮਹਾਰਾਜ ਸਰਬ ਕਲਾ ਸਮਰੱਥ ਹੋ, ਸਾਰੀਆਂ ਸ਼ਕਤੀਆਂ ਦੇ ਮਾਲਕ ਹੋ। ਫਿਰ ਆਪਦੀਆਂ ਸ਼ਕਤੀਆਂ ਗਿਣੀਆਂ ਨਹੀਂ ਜਾ ਸਕਦੀਆਂ, ਪ੍ਰਕਿਰਤੀ ਕਰਕੇ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਅਪਾਰ ਪਾਰਾਵਾਰ ਤੋਂ ਰਹਿਤ ਹੋ ਆਪ।
ਸਰਨ ਪਰੇ ਕੀ ਰਾਖ ਦਇਆਲਾ।
ਹੇ ਅੰਤਰਜਾਮੀ, ਅਸੀਂ ਸਾਰੇ ਆਸਰੇ ਛੱਡ ਕੇ ਆਪ ਜੀ ਕੀ ਸ਼ਰਨ ਪਏ ਹਾਂ। ਆਪ ਦਾ ਸੁਭਾਅ ਦਿਆਲੂ ਹੈ, ਕਿਰਪਾ ਕਰਕੇ ਸਾਡੀ ਰੱਖਿਆ ਕਰ ਲਓ।
ਨਾਨਕ ਤੁਮਰੇ ਬਾਲ ਗੋਪਾਲਾ।
ਜਿਸ ਪ੍ਰਕਾਰ ਬੱਚੇ ਚੰਚਲ ਮਤ ਬਾਰਕ ਬਪਰੇ ਕੀ ਸਰਪਗਨ ਕਰ ਮੇਲੈ, ਮਾਤਾ ਪਿਤਾ ਕੰਠ ਰਾਖੈ, ਅੰਧ ਸਹਿਜ ਦਾ ਖੇਲੈ, ਇਵੇਂ ਅਸੀਂ ਮਹਾਰਾਜ ਆਪਦੇ ਬੱਚੇ ਹਾਂ। ਬਾਲ ਗੋਪਾਲ ਨੰਨੇ ਬੱਚਿਆਂ ਦਾ ਨਾਮ ਹੈ, ਸੋ ਅਸੀਂ ਆਪਦੇ ਛੋਟੇ ਤੋਂ ਛੋਟੇ ਬੱਚੇ ਹਾਂ ਸੱਚੇ ਪਾਤਸ਼ਾਹ। ਜਾਂ ਹੇ ਪ੍ਰਿਥਵੀ ਦੇ ਪਾਲਕ ਪਰਮੇਸ਼ਰ, ਅਸੀਂ ਆਪਦੇ ਬਾਲਕ ਹਾਂ, ਕਿਰਪਾ ਕਰਕੇ ਸਾਨੂੰ ਸ਼ਰਨ ਪਿਆਂ ਦੀ ਰੱਖਿਆ ਕਰ ਲਓ।
ਸ਼ਲੋਕ। ਖੁਦੀ ਮਿਟੀ ਤਬ ਸੁਖ ਭਏ।
ਹਜ਼ੂਰ ਫਰਮਾਉਂਦੇ ਹਨ, ਭਈ ਜਿਸ ਵਕਤ ਖੁਦੀ ਨਾ ਖੁਦ ਪਸੰਦੀ ਹੈ ਨਾ ਜਿਹੜੀ ਇਹਦੇ ਚਿੱਤ ਦੇ ਅੰਦਰ, ਕਿ ਜੋ ਮੇਰੇ ਚਿੱਤ ਚ ਆਉਂਦੀ ਮੈਂ ਉਹੀ ਕਰਾਂਗਾ, ਉਦੋਂ ਉਲਟ ਨਹੀਂ ਮੈਂ ਕਰਨਾ। ਇਹ ਜਿਹੜੀ ਖੁਦੀ ਹੰਕਾਰ ਹੈ ਅੰਦਰ, ਜਦੋਂ ਹੰਗਤਾ ਇਹ ਮਿਟ ਗਈ ਖੁਦ ਪਸੰਦੀ, ਉਸ ਵੇਲੇ ਭਾਈ ਸੁੱਖ ਦੀ ਪ੍ਰਾਪਤੀ ਹੋਈ।
ਤਬ ਸੁਖ ਭਏ।
ਜਿੰਨੇ ਭਾਈ ਜਿਸ ਕਿਸੇ ਨੂੰ ਸੁੱਖ ਹੋਇਆ ਹੈ, ਸਭ ਸੁੱਖ ਦੇ ਸਹਿਤ ਹੋਏ ਹੈ, ਜਿਨ੍ਹਾਂ ਦੀ ਖੁਦ ਪਸੰਦੀ ਅੱਗੋਂ ਹੰਕਾਰ ਮਿਟ ਗਿਆ ਹੈ।
ਮਨ ਤਨ ਭਏ ਅਰੋਗ।
ਉਹ ਮਨ ਦੇ ਫੁਰਨਿਆਂ ਵੱਲੋਂ ਵੀ, ਤਨ ਦੇ ਵਿਕਾਰਾਂ ਵੱਲੋਂ ਵੀ ਅਰੋਗ ਹੋ ਗਏ ਹੈ।
ਮਨ ਤਨ ਕਰਕੇ ਰੋਗਾਂ ਤੋਂ ਰਹਿਤ ਹੋ ਗਏ ਹਨ, ਜਿਨ੍ਹਾਂ ਦੇ ਅੰਦਰੋਂ ਖੁਦ ਪਸੰਦੀ ਮਿਟ ਗਈ ਹੈ, ਹੰਕਾਰ ਤਕੱਬਰੀ ਆਦਿਕ ਮਿਟ ਗਿਆ ਹੈ।
ਨਾਨਕ ਦ੍ਰਿਸ਼ਟੀ ਆਇਆ।
ਹਜ਼ੂਰ ਕਹਿੰਦੇ ਆ ਹਉਮੈ ਦਾ ਪਰਦਾ ਸੀ, ਖੁਦੀ ਦਾ ਪਰਦਾ ਸੀ, ਜਿਸ ਕਰਕੇ ਸਾਡੀਆਂ ਅੱਖਾਂ ਅੱਗੇ ਭਰਮ ਦੇ ਫੋਲੇ ਪੈ ਰਹੇ ਸਨ। ਫਿਰ ਦਿਵ ਦ੍ਰਿਸ਼ਟੀ ਜਾਗ ਪਈ ਜਦੋਂ ਖੁਦੀ ਅੰਦਰੋਂ ਚੱਕੀ ਗਈ। ਸਾਹਿਬ ਕਹਿੰਦੇ ਉਹ ਦ੍ਰਿਸ਼ਟੀ ਵਿੱਚ ਆ ਗਿਆ।
ਉਸਤਤ ਕਰਨੈ ਜੋਗ।
ਜੋ ਸਾਰਿਆਂ ਦੇ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕਾਂ ਦੇ ਸਾਰਿਆਂ ਦੇ ਉਸਤਤ ਕਰਨ ਦੇ ਯੋਗ ਲਾਇਕ ਹੈ ਪਰਮੇਸ਼ਰ, ਉਹ ਦ੍ਰਿਸ਼ਟਾ ਰੂਪ ਬ੍ਰਹਮ ਅੰਦਰੋਂ ਹੀ ਸੁਖਿਆਤ ਹੋ ਗਿਆ। ਐਸੀ ਕਿਰਪਾ ਕੀਤੀ ਜਦੋਂ ਆਤਮਾਕਾਰ ਬਿਰਤੀ ਹੋ ਗਈ, ਉਸਤਤ ਕਰਨ ਦੇ ਲਾਇਕ ਕੋਈ ਹੈ, ਹੋਰ ਕਿਸੇ ਦੀ ਕੀ ਸਿਫਤ ਕਰਨੀ ਹੈ। ਦੁਨੀਆ ਨਾ ਸਲਾਹ ਜੋ ਮਰ ਵੰਜ ਸੀ, ਲੋਕਾਂ ਨਾ ਸਲਾਹ ਜੋ ਮਰ ਖਾਕ ਥੀ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਏ ਸੱਚਾ ਬੇਪਰਵਾਹ। ਇਹ ਉਸਤਤ ਕਰਨ ਦੇ ਯੋਗ ਉਹ ਲੋਕ ਲਾਇਕ ਹੈ ਪਰਮੇਸ਼ਰ, ਉਹ ਨਿਗਾਹ 'ਚ ਆ ਗਿਆ, ਪ੍ਰਗਟ ਹੋਇਆ, ਸੁਖਿਆਤ ਹੋ ਗਿਆ।
ਪੌੜੀ ਖੱਖਾ ਖਰਾ ਸਰਾਹੁ ਤਾਹੂ।
ਖੱਖੇ ਅੱਖਰ ਦਾ ਹਜ਼ੂਰ ਕਹਿੰਦੇ ਖਰਾ ਚੰਗੀ ਪ੍ਰਕਾਰ ਉਸ ਪਰਮੇਸ਼ਰ ਨੂੰ ਸਲਾਹੁਣਾ ਕਰੋ ਭਾਈ, ਹੋਰ ਕਿਸੇ ਦੀ ਕੀ ਸਿਫਤ ਕਰਨੀ ਹੈ। ਸੋ ਚੰਗੀ ਤਰ੍ਹਾਂ ਖਰਾ ਸੁਭਾਅ ਬਣਾ ਕੇ ਆਪਣਾ ਜੋ ਖਰਾ ਸੱਚਾ ਹੈ ਪਰਮੇਸ਼ਰ ਉਸ ਨੂੰ ਸਲਾਹੁਣਾ ਕਰੋ।
ਜੋ ਖਿਨ ਮੈਂ ਊਨੇ ਸੁਭਰ ਭਰਾਹੂ।
ਫੇਰ ਉਹ ਕੈਸਾ ਪਰਮੇਸ਼ਰ ਜਿਹੜਾ ਖਿੰਦੇ ਵੀ ਜਿਹੜੇ ਊਨੇ ਖਾਲੀ ਹੈ, ਖਾਲੀ ਤਲਾਵਾਂ ਦੀ ਨਿਆਈ ਉਹਨੂੰ ਸੁਭਰ ਲਵਾ ਲਵ ਭਰ ਦਿੰਦਾ ਹੈ। ਖਾਲੀ ਹਿਰਦੇ ਹੈ ਜਿਹੜੇ ਗੁਣਾਂ ਤੋਂ ਹੀਣੇ ਹੈ, ਉਹਨਾਂ ਨੂੰ ਸ਼ੁਭ ਗੁਣਾਂ ਨਾਲ ਦੈਵੀ ਗੁਣਾਂ ਲਵਾ ਲਵ ਭਰ ਦਿੰਦਾ ਹੈ ਨਿਸ਼ਚੇ ਕਰਕੇ।
ਖਰਾ ਨਿਮਾਨਾ ਹੋਤ ਪਰਾਨੀ।
ਇਹ ਪ੍ਰਾਣੀਆਂ ਤੂੰ ਖਰਾ ਹੀ ਨਿਮਾਣਾ ਹੁੰਦਾ ਫਿਰਦਾ ਹੈ, ਕਦੇ ਕਿਸੇ ਅੱਗੇ ਜਾ ਕੇ ਲੇਲੜੀਆਂ ਕੱਢਦਾ, ਕਦੇ ਕਿਸੇ ਅੱਗੇ ਆ ਕੇ ਤਰਲੇ ਕਰਦਾ, ਕਦੇ ਲਿਲਕਣੀਆਂ ਮਾਰਦਾ, ਬਾਹਲਾ ਪ੍ਰਾਣੀਆਂ ਦੇ ਅੱਗੇ ਤੂੰ ਨਿਮਾਣਾ ਹੁੰਦਾ ਜਾਂਦਾ ਹੈ। ਜੇ ਤੂੰ ਇੰਨਾ ਮਾਣ ਜਿੰਨਾ ਛੱਡ ਕੇ ਲੋਕਾਂ ਦੇ ਅੱਗੇ ਤੂੰ ਜਾ ਕੇ ਦੀਨ ਹੁੰਦਾ ਹੈ, ਇਉਂ ਖਰਾਈ ਅਤਿਅੰਤੀ ਮਾਣ ਤੋਂ ਰਹਿਤ ਹੋ ਜਾਵੇਂ ਇਹ ਪ੍ਰਾਣੀਆਂ।
ਅਨ ਦਿਨ ਜਾਪੈ ਪ੍ਰਭ ਨਿਰਬਾਨੀ।
ਰਾਤ ਨੇ ਪ੍ਰਭੂ ਜੋ ਦੁੱਖਾਂ ਤੋਂ ਰਹਿਤ ਹੈ, ਬਾਣ ਆਦਤਾਂ ਤੋਂ ਰਹਿਤ ਹੈ, ਬੰਧਨਾਂ ਤੋਂ ਰਹਿਤ ਹੈ, ਉਸ ਨੂੰ ਰਾਤ ਨੇ ਜਮੇ। ਐਵੇਂ ਲੋਕਾਂ ਅੱਗੇ ਪ੍ਰਾਣੀਆਂ ਬਾਹਲੇ ਨਿਮਾਣਾ ਜਿਹਾ ਹੁੰਦਾ ਫਿਰਦਾ, ਉਸ ਦੇ ਅੱਗੇ ਅਤਿਅੰਤ ਮਾਣ ਤੋਂ ਰਹਿਤ ਹੋ ਕੇ ਜੇ ਰਾਤ ਨੇ ਜਾਪ ਕਰੇ ਉਸ ਪਰਮੇਸ਼ਰ ਦਾ,
ਭਾਵੈ ਖਸਮ ਤਾ ਉਆ ਸੁਖ ਦੇਤਾ।
ਜੇ ਤੇਰੀ ਉਹ ਨਿਮਰਤਾ, ਜੇ ਉਹਦੇ ਤਾਈਂ ਤੇਰੀ ਇਹ ਗਰੀਬੀ ਮਾਣ ਤੋਂ ਰਹਿਤ ਭਾ ਜਾਵੇ, ਤੇਰੀ ਭਗਤੀ ਭਾ ਜਾਵੇ, ਤਾਂ ਖਸਮ ਉਹ ਜਿਹੜਾ ਆਪਣਾ ਆਨੰਦ ਸਰੂਪ ਹੈ, ਸਦਾ ਆਨੰਦ ਸਰੂਪ, ਉਹ ਸੁਖ ਬ੍ਰਹਮਾਨੰਦ ਰੂਪੀ ਸੁਖ ਤੈਨੂੰ ਵੀ ਦੇ ਦੇਵੇ। ਜਿਵੇਂ ਹੋਰਨਾਂ ਭਗਤਾਂ ਨੂੰ ਦਿੰਦਾ ਹੈ ਉਹ ਪਰਮੇਸ਼ਰ, ਤੈਨੂੰ ਵੀ ਬਖਸ਼ਿਸ਼ ਹੋ ਜਾਵੇ।
ਪਾਰ ਬ੍ਰਹਮ ਐਸੋ ਆਗੰਤਾ।
ਉਹ ਪਰਮੇਸ਼ਰ ਕਿਸੇ ਦੇ ਕਰਮਾਂ ਧਰਮਾਂ ਨਹੀਂ ਵਿਚਾਰਦਾ, ਜਿਹੜਾ ਨਿਰਮਾਣ ਹੋ ਕੇ ਸ਼ਰਨ ਪੈ ਜਾਂਦਾ ਹੈ। ਮੇਰਾ ਪਾਰਬ੍ਰਹਮ ਵਾਹਿਗੁਰੂ ਐਸਾ ਅਗੰਤ ਹੈ, ਗਿਣਤੀ ਨਹੀਂ ਉਹ ਕਰਦਾ ਕਿਸੇ ਦੀ। ਲੇਖਾ ਛੋੜਾ ਲੇਖਾ ਛੂਟੇ, ਹਮ ਨਿਰਗੁਣ ਲਿਓ ਉਬਾਰੀ।
ਅਸੰਖ ਖਤੇ ਖਿਨ ਬਖਸ਼ਣ ਹਾਰਾ।
ਉਹ ਐਸਾ ਦਿਆਲੂ ਹੈ, ਅਸੰਖ ਅਣਗਿਣਤ ਜਿਹੜੇ ਗੁਨਾਹ ਹਨ ਸਾਡੇ, ਇੱਕ ਖਿੰਨ ਦੇ ਵਿੱਚ ਹੀ ਬਖਸ਼ਣ ਵਾਲਾ। ਘੱਟ ਸ਼ਬਦ ਕਿਹਾ, ਦੋ ਖਿੰਨ ਗੁਜ਼ਰ ਜਾਂਦੇ ਹੈ। ਵਿਆਕਰਨੀਆਂ ਦੇ ਮਤ ਅਨੁਸਾਰ ਇੰਨੇ ਥੋੜੇ ਚਿਰ 'ਚ ਜੋ ਅਣਗਿਣਤ ਗੁਨਾਹ ਹਨ, ਉਹਨਾਂ ਸਾਰਿਆਂ ਨੂੰ ਇੱਕ ਖਿੰਨ ਦੇ ਵਿੱਚ ਬਖਸ਼ ਦੇਣ ਵਾਲਾ ਹੈ।
ਨਾਨਕ ਸਾਹਿਬ ਸਦਾ ਦਇਆਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਮੇਰਾ ਵਾਹਿਗੁਰੂ ਸਾਹਿਬ ਤਾਂ ਭਾਈ ਸਦਾ ਹੀ ਦਿਆਲਤਾ ਦਾ ਘਰ ਹੈ, ਉਹਦੇ 'ਚ ਕਦੇ ਤਾਂ ਨਾਰਾਜ਼ਗੀ ਹੈ ਹੀ ਨਹੀਂ। ਮਿੱਠ ਬੋਲੜਾ ਜੀ ਹਰ ਸੱਜਣ ਮੇਰਾ, ਹਉ ਸੰਮਲ ਥਕੀ ਜੀ, ਉਹ ਕਦੇ ਨਾ ਬੋਲੇ ਕੌਰਾ, ਕੌਰਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ, ਪਤਿਤ ਪਾਵਨ ਹਰ ਬਿਰਦ ਸਦਾ ਇਕ ਤਿਲ ਨਹੀਂ ਭੰਨੈ ਘਾਲੇ, ਐਸਾ ਉਸਦਾ ਬਿਰਦ ਹੈ।
ਸ਼ਲੋਕ। ਸਤ ਕਹੋ ਸੁਨ ਮਨ ਮੇਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਪਹਿਲਾਂ ਸੰਖਾ ਸ਼ਬਦ ਆ ਗਏ ਸੰਤ ਖਾਦਕ, ਅੱਗੇ ਸਾ ਹਾ ਸ਼ਬਦ ਆਉਣਾ ਹੈ, ਫਿਰ ਲੰਖਾ ਲਾ ਆਉਣਾ ਹੈ। ਸੋ ਫਰਮਾਉਂਦੇ ਹਨ,
ਸਤ ਸ਼ਲੋਕ। ਸਤ ਕਹੋ ਸੁਨ ਮਨ ਮੇਰੇ।
ਹੇ ਮੇਰੇ ਪਿਆਰੇ ਮਨ, ਅਸੀਂ ਸੱਚਾ ਉਪਦੇਸ਼ ਤੇਰੇ ਤਾਈਂ ਕਹਿੰਦੇ ਹਾਂ।
ਸਰਨ ਪਰਹੋ ਹਰ ਰਾਇ।
ਹਰੀ ਜੋ ਸਾਰਿਆਂ ਦਾ ਰਾਹ ਪ੍ਰਕਾਸ਼ ਰੂਪ ਰਾਜਾ ਹੈ, ਉਸ ਦੀ ਸ਼ਰਨ ਪੈਣਾ ਕਰ ਆਪਾ ਭਾਵ ਛੱਡ ਕੇ।
ਉਕਤ ਸਿਆਣਪ ਸਗਲ ਤਿਆਗ।
ਜਿਹੜੀ ਕਥਨ ਦੀ ਚਤੁਰਾਈ ਦੀ ਤੇਰੇ ਅੰਦਰ ਹੈ ਖਿਆਲ, ਤੇ ਸਿਆਣਪ ਬੁੱਧੀ ਦੇ ਪਦਾਰਥਾਂ ਨੂੰ ਨਿਸ਼ਚੈ ਕਰਨ ਦਾ ਖਿਆਲ, ਇਹ ਸਭ ਛੱਡ ਦੇ।
ਨਾਨਕ ਲਏ ਸਮਾਏ।
ਤੈਨੂੰ ਫੇਰ ਮਹਾਰਾਜ ਆਪ ਵਿੱਚ ਮੇਲ ਲੇਗਾ ਜੇ ਤੇਰੇ ਅੰਦਰੋਂ ਇਹ ਹੰਕਾਰ ਮਿਟ ਜਾਏਗਾ ਕਥਨ ਦਾ, ਬੁੱਧੀ ਦੀ ਸਿਆਣਪ ਦਾ।
ਪੌੜੀ। ਸੱਸਾ ਸਿਆਣਪ ਛਾੜ ਇਆਨਾ।
ਹਜ਼ੂਰ ਫਰਮਾਉਂਦੇ ਹੈ, ਜਿਹੜੀ ਸਿਆਣਪ ਹੈ, ਇੱਕ ਆਦਮੀ ਨਿਸ਼ਚਾ ਕਰਕੇ ਕੋਈ ਸਿਆਣਪ ਕਰ ਲਵੇ, ਉਹਦੀ ਤਾਂ ਯਥਾਰਥ ਸਿਆਣਪ ਹੋ ਜਾਂਦੀ ਹੈ। ਜਿਹੜਾ ਆਪਦੀ ਦਲੀਲ ਬਾਜ਼ੀਆਂ 'ਚ ਹੀ ਪਿਆ ਰਵੇ, ਇੱਕ ਦਲੀਲ ਢਾਹ ਲੈਂਦਾ, ਦੂਜੀ ਬਣਾ ਲੈਂਦਾ, ਉਹਦਾ ਆਪਦੇ ਸੰਕਲਪ ਤੇ ਨਹੀਂ ਨਿਸ਼ਚਾ ਆਉਂਦਾ। ਐਸਾ ਪੁਰਖ ਜਿਹੜਾ ਹੈ, ਉਹਦੀ ਬਾਬਤ ਕਿਹਾ ਬਹੁਤ ਸਿਆਣਪ ਜਮ ਕਾ ਬਹੁ ਵਿਆਪੈ। ਸੋ ਇਹੀ ਜਿਹੀਆਂ ਸਿਆਣਪਾਂ ਕਰਦਾ ਹੈ, ਕਦੇ ਕਿਸੇ ਗੁਣ ਤੇ ਤੂੰ ਪਤੀਜਦਾ ਨਹੀਂ, ਕਿਸੇ Simran ਦੇ ਉੱਤੇ, ਕਿਸੇ ਉਪਦੇਸ਼ ਤੇ ਪਤੀਜਦਾ ਨਹੀਂ। ਹੈ ਇਆਣਿਆ ਅਗਿਆਤ ਪੁਰਖਾ, ਜਿਹੜੀ ਤੈਨੂੰ ਬੁੱਧੀ ਦੀਆਂ ਸਿਆਣਪਾਂ ਫੁਰਦੀਆਂ ਚਤੁਰਾਈ ਦੇ ਨਾਲ ਚੰਚਲਤਾਈ ਕਰਨ ਵਾਲੀਆਂ, ਇਹਨਾਂ ਨੂੰ ਛੱਡ ਦੇ।
ਹਿਕਮਤ ਹੁਕਮ ਨਾ ਪ੍ਰਭ ਪਤੀਆਨਾ।
ਜਿਹੜੀਆਂ ਤੂੰ ਹਿਕਮਤਾਂ ਦਲੀਲ ਬਾਜ਼ੀਆਂ ਕਰਨ ਜਾਣਦਾ ਹੈ ਤੇ ਹੁਕਮ ਕਰਦਾ ਹੈ, ਹਿਕਮਤ ਚਤੁਰਾਈਆਂ ਕਰਦਾ ਹੈ ਕਿ ਮੈਂ ਇਸ ਤਰ੍ਹਾਂ ਕਰ ਸਕਦਾ, ਮੈਂ ਆਹ ਕਰ ਸਕਦਾ, ਤੇ ਹੁਕਮ ਕਰਦਾ, ਹੇ ਪਰਮੇਸ਼ਰ ਮੈਂ ਇੰਨੇ ਛਿਲੇ ਕੱਢੇ ਹੈ, ਮੇਰੇ ਸੇਵਕ ਦਾ ਮੁਕੱਦਮਾ ਜਿਤਾ ਦੇ, ਇਹਦੇ ਪੁੱਤਰ ਦੇ ਦੇ, ਇਹੋ ਜਿਹੇ ਹੁਕਮ ਕਰਦਾ ਰੱਬ ਦੇ ਉੱਤੇ। ਇਸ ਪ੍ਰਕਾਰ ਦੀਆਂ ਹਿਕਮਤ ਚਤਰਾਈਆਂ ਕਰਕੇ ਤੇ ਹੁਕਮ ਮਹਾਰਾਜ ਦੇ ਉੱਤੇ ਕਰਨੇ ਕਰਕੇ ਮੇਰਾ ਵਾਹਿਗੁਰੂ ਨਹੀਂ ਪਤੀਜਦਾ ਇਹਨਾਂ ਤੇਰੀਆਂ ਕਰਤੱਬਾਂ ਦੇ ਉੱਤੇ।
ਸਹਸ ਭਾਂਤ ਕਰਹਿ ਚਤੁਰਾਈ।
ਜੇ ਹਜ਼ਾਰਾਂ ਤਰ੍ਹਾਂ ਦੇ ਪੁਸਤਕਾਂ ਦੀਆਂ, ਵੇਦ ਸ਼ਾਸਤਰਾਂ ਦੀਆਂ, ਪੁਰਾਣਾਂ ਦੀਆਂ, ਸਿਮਰਤੀਆਂ ਦੀਆਂ, ਹਜ਼ਾਰ ਪ੍ਰਕਾਰ ਦੀਆਂ ਤੂੰ ਚਤਰਾਈਆਂ ਕਰ ਲਵੇਂ,
ਸੰਗ ਤੁਹਾਰੈ ਏਕ ਨਾ ਜਾਈ।
ਜਿੰਨਾ ਚਿਰ ਗੁਰਾਂ ਦਾ ਉਪਦੇਸ਼ ਧਾਰਨ ਨਹੀਂ ਕਰਦਾ, ਚਤਰਾਈ ਛੱਡ ਕੇ ਤੇਰੇ ਨਾਲ ਕੋਈ ਵੀ ਇੱਕ ਨਹੀਂ ਜਾਵੇਗੀ, ਸਭ ਇੱਥੇ ਹੀ ਰਹਿ ਜਾਣਗੀਆਂ।
ਸੋ ਸੋ ਜਪ ਦਿਨ ਰਾਤੀ।
ਸੋ ਜਿਹੜਾ ਗਰਭ ਦੇ ਵਿੱਚ ਪਾਲਣਾ ਕਰਨ ਵਾਲਾ ਪਰਮੇਸ਼ਰ ਹੈ, ਸੋ ਪਰੋਖ ਹੋ ਕੇ ਹੁਣ ਜਿਹੜਾ ਪਾਲਣਾ ਕਰਦਾ ਹੈ ਲੋਕ ਪਰਲੋਕ ਵਿੱਚ, ਉਹ ਸੋ ਉਹੋ ਹੀ ਪਰਮੇਸ਼ਰ ਹੈ, ਉਹੋ ਹੀ ਓੰਕਾਰ ਰੂਪ ਹੈ। ਸੋ ਪ੍ਰਭ ਦੂਰ ਨਹੀਂ, ਪ੍ਰਭ ਤੂੰ ਹੈ, ਉਸ ਦਾ ਜਾਪ ਕਰ ਰਾਤ ਦਿਨ ਇੱਕ ਰਸ, ਫਿਰ ਤੈਨੂੰ ਵਿਦਿਆ ਰੂਪੀ ਰਾਤ ਤੋਂ ਦਿਨ ਚੜ੍ਹ ਜਾਏਗਾ।
ਅਰੇ ਜੀਅ ਚੱਲੈ ਤੁਹਾਰੈ ਸਾਥੀ।
ਹੇ ਮੇਰੇ ਜੀ ਮਨਾ, ਤੇਰੇ ਨਾਲ ਚੱਲੇਗਾ ਪਰਲੋਕ ਦੇ ਵਿੱਚ ਕੀਤਾ ਹੋਇਆ Simran.
ਸਾਧ ਸੇਵਾ ਲਾਵੈ ਜਿਹ ਆਪੈ।
ਜਿਨ੍ਹਾਂ ਦੇ ਤਾਈਂ ਸਾਧ ਸੰਗਤ ਦੀ ਸੇਵਾ ਵਿੱਚ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਲਾ ਲੈਂਦਾ ਹੈ,
ਨਾਨਕ ਤਾ ਕਉ ਦੂਖ ਨਾ ਵਿਆਪੈ।
ਉਹੀ ਪਰਮੇਸ਼ਰ ਦਾ Simran ਕਰਦੇ ਹਨ। ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਜੰਮਣ ਮਰਨ ਦਾ ਦੁੱਖ ਫੇਰ ਨਹੀਂ ਵਿਆਪਦਾ ਲੱਗੇਗਾ।
ਸ਼ਲੋਕ। ਹਰ ਹਰ ਮੁਖ ਤੇ ਬੋਲਣਾ,
ਹੇ ਭਾਈ, ਮੁਖੋਂ ਤਾਂ ਸਭ ਕੋਈ ਹਰ ਹਰ ਮੁਖੋਂ ਹਰ ਹਰ ਸਭ ਕੋ ਕਰੇ, ਬਿਰਲੇ ਹਿਰਦੇ ਵਸਾਇਆ। ਨਾਨਕ ਜਿਨ ਕੇ ਹਿਰਦੇ ਵਸਿਆ ਮੋਖ ਮੁਗਤ ਤਿਨ ਪਾਇਆ। ਹਰ ਹਰ ਪਰਮੇਸ਼ਰ ਦੇ ਨਾਮ ਨੂੰ ਜੋ ਸਾਰਿਆਂ ਦਾ ਪਾਪਾਂ ਦਾ ਹਾਰਕ ਹੈ, ਹਰੀ ਸੰਸਕਾਰ ਜਿੰਨੇ ਸੰਸਿਆਂ ਦਾ ਹਾਰਕ ਹੈ, ਉਸ ਨੂੰ ਮੁਖ ਤੋਂ ਬੋਲਣਾ ਕਰ।
ਮਨ ਬੂਠੈ ਸੁਖ ਹੋਏ।
ਹੇ ਮਹਾਰਾਜ, ਜੇ ਪ੍ਰਸ਼ਨ ਕਰੇ ਮਨ ਵੀ ਮੈਂ ਹਰ ਹਰ ਤਾਂ ਕਰਦਾ, ਮੈਨੂੰ ਸੁੱਖ ਨਹੀਂ ਹੁੰਦਾ। ਹਜ਼ੂਰ ਕਹਿੰਦੇ ਮਨ ਬੂਠੈ ਸੁਖ ਹੋਏ। ਜਿਸ ਪ੍ਰਕਾਰ ਜਦੋਂ ਮਨ 'ਚ ਵਸ ਗਿਆ ਉਦੋਂ ਸੁੱਖ ਹੋਵੇਗਾ। ਜਿਵੇਂ ਕੋਈ ਇੱਕ ਆਦਮੀ ਸੀ, ਉਹਨੇ ਕਿਹਾ ਮਹਾਰਾਜ ਬਾਣੀ ਪੜ੍ਹਦੇ ਆਨੰਦ ਨਹੀਂ ਆਉਂਦਾ। ਹਜ਼ੂਰ ਕਲਗੀਧਰ ਨੇ ਸੁੱਖਾ ਰਗੜਾ ਕੇ ਉਹ ਤੋਂ ਕੁਰਲੀਆਂ ਕਰਾਤੀਆਂ, ਅੰਦਰ ਨਾ ਜਾਣ ਦਿੱਤਾ। ਪੁੱਛਣ ਲੱਗੇ ਕਿਉਂ ਬਈ ਤੈਨੂੰ ਅਮਲ ਆਇਆ, ਕੋਈ ਤਰਾਰਾ ਆਇਆ? ਕਹਿੰਦੇ ਮਹਾਰਾਜ ਅਮਲ ਕੀ ਆਉਣਾ ਸੀ, ਅੰਦਰ ਤਾਂ ਲੰਘਿਆ ਨਹੀਂ। ਮਹਾਰਾਜ ਕਹਿੰਦੇ ਇਸ ਤਰ੍ਹਾਂ ਭਾਈ ਹਿਰਦੇ 'ਚ ਨਾ ਵਸਣੇ ਕਰਕੇ ਤੈਨੂੰ ਆਤਮ ਆਨੰਦ ਦੀ ਸਿੱਖਿਆ ਤਾਂ ਨਹੀਂ ਹੋਈ। ਸੋ ਸਾਹਿਬ ਫਰਮਾਉਂਦੇ ਹਨ ਮਨ ਉੱਠ,
ਮਨ ਬੂਠੈ ਸੁਖ ਹੋਏ।
ਮਨ ਦੇ 'ਚ ਵਸਣੇ ਕਰਕੇ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਨਾਨਕ ਸਭ ਮਹਿ ਰਵ ਰਹਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਸਾਰਿਆਂ 'ਚ ਹੀ ਪਰਮੇਸ਼ਰ ਰਵ ਰਿਹਾ, ਵਿਆਪਕ ਹੋ ਰਿਹਾ ਹੈ।
ਥਾਨ ਥਨੰਤਰ ਸੋਏ।
ਸਾਰਿਆਂ ਥਾਨ ਮਕਾਨਾਂ ਵਿੱਚ, ਥਨੰਤਰ ਮਕਾਨੀਆਂ ਵਿੱਚ, ਮਕਾਨਾਂ ਵਾਲਿਆਂ ਵਿੱਚ ਸੋ ਉਹੀ ਪਰਮੇਸ਼ਰ ਹੈ।
ਥਾਨ ਸਾਰੇ ਲੋਕ ਪਰਲੋਕ ਦੀਆਂ ਜਿੰਨੀਆਂ ਜਗ੍ਹਾ ਹੈ, ਇਹਦੇ ਵਿੱਚ ਰਹਿਣ ਵਾਲੇ ਦੇਵਤੇ, ਮਨੁੱਖ, ਦੈਂਤ ਆਦਿਕ ਜਿੰਨੇ ਹੈ, ਸਾਰੇ ਅੰਦਰ ਸੋ ਉਹ ਆਪ ਹੀ ਪਰਮੇਸ਼ਰ ਹੈ।
ਪੌੜੀ ਹੇਰੋ ਘਟ ਘਟ ਸਗਲ ਕੈ,
ਪੌੜੀ ਦੁਆਰਾ ਫਰਮਾਉਂਦੇ ਹਨ, ਕਹਿੰਦੇ ਦੇਖਣਾ ਕਰੋ ਘਟਾਂ ਘਟਾਂ 'ਚ ਸਾਰਿਆਂ ਦੇ ਵਿੱਚ ਹੈ ਉਹ ਪਰਮੇਸ਼ਰ।
ਪੂਰ ਰਹੇ ਭਗਵਾਨ।
ਜਿਵੇਂ ਆਕਾਸ਼ ਪੂਰਨ ਹੈ, ਇਉਂ ਭਗਵਾਨ ਸਾਰੇ ਪੂਰਨ ਹੋ ਰਿਹਾ ਹੈ। ਆਕਾਸ਼ ਜੜ ਹੈ, ਉਹ ਚੇਤਨ ਹੈ। ਸਾਰਿਆਂ ਨੂੰ ਰੋਜੀ ਦੇ ਕੇ, ਪ੍ਰਾਣ ਦੇ ਕੇ, ਆਪਦੀ ਸੱਚੇ ਚੇਤਨ ਸੱਤਾ ਪਾ ਕੇ ਸਾਰਿਆਂ ਥਾਂ ਜੋ ਭਗਵਾਨ ਖਟ ਭਗਾ ਸਪਨ ਪਰਮੇਸ਼ਰ। ਧਰਮ ਸੁਜਸ ਵੈ ਰਾਗ ਪੁਨਿ ਸਰਜ ਸਰੇ ਵਿਗਿਆਨ, ਜੇ ਖਟ ਭਗਾ ਸਪਨ ਜੋ ਤਾਂ ਹੀ ਕਹਿਤ ਭਗਵਾਨ। ਉਹ ਪੂਰਨ ਹੋ ਰਿਹਾ ਹੈ ਪਰਮੇਸ਼ਰ।
ਹੋਵਤ ਆਏ ਸਦ ਸਦੀਵ,
ਹਜ਼ੂਰ ਕਹਿੰਦੇ ਨੇ ਹੋਵਤ ਅੱਗੇ ਨੂੰ ਹੋਣ ਵਾਲਾ ਹੈ ਤੇ ਪਿੱਛੋਂ ਹੁੰਦਾ ਆਇਆ ਹੈ, ਵਰਤਮਾਨ 'ਚ ਵੀ ਸਦਾ ਵਾਸਤੇ ਹੈ, ਅੱਗੇ ਨੂੰ ਵੀ ਭਵਿੱਖਤ ਕਾਲ ਨੂੰ ਸਦੀਵ ਰਹੇਗਾ।
ਦੁਖ ਭੰਜਨ ਗੁਰ ਗਿਆਨ।
ਗੁਰੂ ਸਾਹਿਬ ਦਾ ਗਿਆਨ ਕਰਕੇ ਉਹ ਪਰੋਖ ਗਿਆਨ ਜਦੋਂ ਹੋ ਜੇ, ਉਦੋਂ ਸਾਰੇ ਅਗਿਆਨ ਜਨ ਜਿੰਨੇ ਦੁੱਖ ਹੈ ਸਾਰਿਆਂ ਨੂੰ ਮਹਾਰਾਜ ਸਾਹਿਬ ਬਿਰਤੀ ਜ਼ਰੂਰ ਹੋ ਕੇ ਚੇਤਨ ਸੁਖਿਆਤ ਹੋ ਕੇ ਭੰਨ ਦਿੰਦਾ ਹੈ।
ਹਉ ਛੁਟਕੈ
ਦੁੱਖਾਂ ਨੂੰ ਵੀ ਭੰਜਣ ਵਾਲਾ ਜੰਮਣ ਮਰਨ ਵਾਲਿਆਂ ਨੂੰ ਅਤੇ ਗੁਰਾਂ ਦੇ ਗਿਆਨ ਦੁਆਰਾ ਪ੍ਰਾਪਤ ਵਾਲਾ ਅਪਰੋਖ ਗਿਆਨ ਸਰੂਪ ਹੈ।
ਹੋਏ ਆਨੰਦ ਤੇ,
ਜਿਸ ਪੁਰਖ ਦੇ ਅੰਦਰੋਂ ਦੇਹ ਦਾ ਅਧਿਆਸ ਕਾਰਨ ਸੂਖਮ ਸਥੂਲ ਦੀ ਹੰਗਤਾ ਛੁੱਟ ਜਾਵੇ, ਉਹਨੂੰ ਆਨੰਦ ਸਰੂਪ ਦੀ ਸੁਖਿਆਤਤਾ ਹੋ ਜਾਂਦੀ ਹੈ।
ਹਉ ਨਾਹੀ ਤਹ ਆਪ।
ਜਿੱਥੇ ਦੇਹ ਦੀ ਹੰਗਤਾ ਹੈ ਨਹੀਂ, ਉੱਥੇ ਆਪੇ ਆਪ ਮੇਰਾ ਵਾਹਿਗੁਰੂ ਸੁਖਿਆਤ ਹੈ।
ਹਤੇ ਦੂਖ ਜਨਮਹਿ ਮਰਨ,
ਉਹਨਾਂ ਪ੍ਰਾਣੀਆਂ ਜਿਨ੍ਹਾਂ ਦੀ ਹਉਮੈ ਮਿਟ ਜਾਂਦੀ ਹੈ, ਉਹਨਾਂ ਜੰਮਣ ਮਰਨ ਦੇ ਦੁੱਖ ਸੱਚੇ ਪਾਤਸ਼ਾਹ ਨਾਸ ਕਰ ਦਿੰਦੇ, ਮੇਟ ਦਿੰਦੇ ਹਨ।
ਸੰਤ ਸੰਗ ਪਰਤਾਪ।
ਇਹ ਸੰਤਾਂ ਦੀ ਸੰਗਤ ਕਰਕੇ ਜਿਨ੍ਹਾਂ ਨੂੰ ਪਰਮੇਸ਼ਰ ਦੀ ਸੁਖਿਆਤਤਾ ਹੁੰਦੀ ਹੈ, ਇਹ ਉਹਨਾਂ ਨੂੰ ਪ੍ਰਤਾਪ ਪਰਮੇਸ਼ਰ ਦੇ ਦਾ ਪਤਾ ਲੱਗ ਜਾਂਦਾ ਹੈ। ਪਰ ਵਿਸ਼ੇਸ਼ ਕਰਕੇ ਆਦਿ ਵਿਆਧੀ ਉਪਾਧੀ ਅਧਿਆਤਮ ਅਧਿਭੂਤ ਅਧਿਦੈਵ ਆਦਿ ਤਾਪਾਂ ਤੋਂ ਪਰੇ ਹੋ ਜਾਂਦੇ ਹੈ। ਇਹ ਸੰਤਾਂ ਦੀ ਸੰਗਤ ਦਾ ਪ੍ਰਤਾਪ ਹੈ। ਜੇ ਜੰਮਣ ਮਰਨ ਤੋਂ ਖੜ ਜਾਣੇ ਅਤੇ ਸੱਚੇ ਪਾਤਸ਼ਾਹ ਜੀ ਸੁਖਿਆਤਤਾ ਹੋ ਜਾਣੀ, ਆਨੰਦ ਪ੍ਰਗਟ ਹੋ ਜਾਣਾ।
ਹਿਤ ਕਰ ਨਾਮ ਦ੍ਰਿੜੈ ਦਇਆਲਾ,
ਜਿਹੜੇ ਪ੍ਰੇਮ ਧਾਰ ਕਰਕੇ ਦਿਆਲੂ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਦੇ ਹੈ
ਸੰਤਹਿ ਸੰਗ ਹੋਤ ਕਿਰਪਾਲਾ।
ਅਤੇ ਸਤਸੰਗਤ ਕਰਦੇ ਹੈ, ਉਹਨਾਂ ਦੇ ਤਾਈਂ ਮਹਾਰਾਜ ਸਾਹਿਬ ਕਿਰਪਾਲੂ ਹੁੰਦੇ ਹਨ।
ਓਰੈ ਕਛੂ ਨ ਕਿਨਹੂ ਕੀਆ,
ਇਹ ਸਾਧ ਸੰਗਤ ਜੀ ਉਰਿਓਂ ਆਪਣੀ ਵੱਲੋਂ ਅਲਪਗਤਾ ਵਾਲੇ ਜੀਵਨ ਕੁਝ ਨਹੀਂ ਕੀਤਾ
ਨਾਨਕ ਸਭ ਕਛ ਪ੍ਰਭ ਤੇ ਹੁਆ।
ਇਹ ਉਪਾਸਕਾਂ ਦੀ ਦ੍ਰਿਸ਼ਟੀ ਹੈ ਕਿ ਸਭ ਕੁਝ ਵਾਹਿਗੁਰੂ ਵੱਲੋਂ ਹੋਇਆ ਹੈ, ਉਰਿਓਂ ਕੁਝ ਨਹੀਂ ਹੋ ਸਕਦਾ। ਉਹ ਸ਼ੇਰ ਵਾਲੀ ਨਿਗਾਹ ਰੱਖਦੇ, ਪਰਮੇਸ਼ਰ ਤੇ ਰੱਖਦੇ ਹਨ, ਕਿਸੇ ਦੇ ਨਾਲ ਵੈਰ ਨਹੀਂ ਕਰਦੇ, ਕਿਸੇ ਨੂੰ ਉਲਾਂਭਾ ਨਹੀਂ ਦਿੰਦੇ, ਕਿਸੇ ਨੂੰ ਦੋਸ਼ ਨਹੀਂ ਆਰੋਪਦੇ। ਵਾਹਿਗੁਰੂ ਦੇ ਸਾਰੇ ਖੇਲ ਸਮਝਦੇ ਹਨ, ਸਭ ਕੁਝ ਵਾਹਿਗੁਰੂ ਵੱਲੋਂ ਹੋਇਆ ਹੈ, ਜਿਹੀ ਜਿਹੀ ਕਿਸੇ ਦੀ ਕਰਨੀ ਹੈ ਉਹ ਜਿਹਾ ਫਲ ਦਿੱਤਾ ਹੈ।